ਹਾਂਜੀ ਹਾਂਜੀ ਭਾਜੀ, ਇੱਕ ਮਹੀਨਾ ਹੋ ਗਿਆ ਇਹਨਾਂ ਨੇ ਵੋਟਾਂ ਲੈ ਲਈਆਂ ਐਮਸੀ ਨੇ। ਹੁਣ ਅਸੀਂ ਫੋਨ ਵੀ ਕਰਦੇ ਆ, ਹੁਣ ਫੋਨ ਵੀ ਨਹੀਂ ਚੱਕਦੇ, ਯਕਦਮ ਬੰਦ ਕਰ ਦਿੰਦੇ ਆ।
ਕਿਹੜੀਆਂ ਵੋਟਾਂ ਲੈਣੀਆਂ ਲੋਕ ਸਭਾ ਦੀਆਂ?
ਹਾਂਜੀ ਹਾਂਜੀ, ਐਮਸੀ ਸਾਹਿਬ ਆਹੀ।
ਸਾਰੀ ਭਰੀ ਪਈ ਆ, ਪਿਛਲੀ ਗਲੀ ਵੀ ਸਾਰੀ ਭਰੀ ਪਈ ਆ।
ਮੁਸ਼ਕ ਬਹੁਤ ਜ਼ਿਆਦਾ।
ਬਿਮਾਰ ਹੋਏ ਹੋ ਜੀ ਸਾਰੇ।
ਅਸੀਂ ਦੋ ਮਿੰਟ ਬਾਹਰ ਨਹੀਂ ਖੜ ਸਕਦੇ ਹੈਗੇ।
ਅੱਛਾ, ਇੱਕ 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 ਗੱਲ ਮੈਂ ਆਪਣੇ ਜਿਹੜੇ ਪਰਿਵਾਰਕ ਮੈਂਬਰ ਦੱਸ ਦੇਣਾ ਚਾਹੁੰਦਾ ਕਿ ਅਸੀਂ ਚਾਰੇ ਗਲੀਆਂ 'ਚ ਘੁੰਮ ਕੇ ਆ ਗਏ, ਸਾਰੇ ਪਾਸੇ ਪਾਣੀ ਖੜਾ, ਸਾਰੇ ਹੀ ਗਟਰ ਜਿਹੜੇ ਆ ਉਹ ਪਾਣੀ ਬਾਹਰ ਨੂੰ ਸਿੱਟਦੇ ਪਏ। ਜੀ ਮਾਤਾ ਜੀ, ਮਾਤਾ ਤੁਹਾਡੀ ਉਮਰ ਕਿੰਨੀ ਹੈ?
ਏਦਾਂ ਦੇ ਜੇ ਡਿੱਗ ਪਵੇ ਮਾਰ। ਉਮਰ ਬਥੇਰੀ ਹੈ ਮੇਰੀ।
ਚਲੋ ਆ ਪਾਣੀ ਵੀ ਬਥੇਰਾ ਹੀ ਖੜਿਆ ਆ।
ਇੱਥੇ ਆਂਦਾ ਨਹੀਂ, ਨਾ ਇੱਥੇ ਕੋਈ ਦੇਖਦਾ ਆ। ਅਸੀਂ ਸ- ਇੱਕ ਮਹੀਨਾ ਹੋ ਗਿਆ।
ਕਦੋਂ ਤੋਂ ਪਾਣੀ ਖੜਾ ਜੀ? ਪਹਿਲਾਂ ਸਾਫ਼ ਸੀ?
ਪਹਿਲਾਂ ਸਾਫ਼ ਸੀ, ਜਦ ਦੀਆਂ ਵੋਟਾਂ ਪਾਈਆਂ ਇੱਕ ਮਹੀਨਾ ਹੋ ਗਿਆ।
ਇਹ ਫਿਰ ਇਹ ਫਿਰ ਕੀ ਨਿਕਾਸੀ ਨਹੀਂ ਹੋ ਪਾ ਰਹੀ ਕਿ ਕਾਰਨ ਕੀ ਹੈ?
ਇਹ ਕਾਰਨ ਕੀ ਆ? ਇਹ ਕਾਰਨ ਇਹ ਆ, ਪੈਪ ਛੋਟੇ ਪਾਏ ਆ, ਪਾਣੀ ਅੱਗੇ ਸਰਵਿਸ ਨਹੀਂ ਹੁੰਦਾ। ਜਦੋਂ ਇੱਕ ਮੀਂਹ ਪੈਂਦਾ ਆ, ਇਹ ਸੜਕਾਂ ਜੀ ਇੱਥੇ ਸਾਰੀਆਂ ਪਾਣੀਆਂ।
ਇਹ ਮੀਂਹ ਕਰਕੇ ਪਾਣੀ ਆ ਕਿ ਜਿਹੜਾ ਗਟਰਾਂ ਦਾ ਪਾਣੀ ਆ?
ਮੀਂਹ ਕਰਕੇ ਵੀ, ਗਟਰਾਂ ਕਰਕੇ ਵੀ ਆ।
ਇੱਥੇ ਅਸੀਂ ਕੋਲ ਰੋਟੀ ਪਾਣੀ ਬਣਾਈਦਾ, ਖਾਈਦਾ ਆ।
ਆ ਭੋਰਾ ਭੋਰਾ ਸਾਡੇ ਬੱਚੇ ਆ ਤੇ ਅਸੀਂ ਕੀ ਕਰ ਸਕਦੇ ਆ?
ਹੈ ਆ ਨਿਆਣੇ ਆ ਬਿਮਾਰ।
ਆਹ ਸਾਡਾ ਮਕਾਨ ਆ, ਸਾਰੀ ਛੱਤ ਡਿੱਗ ਪਈ ਆ ਸਾਡੀ। ਛੱਤ ਦੇਖ ਲਓ, ਫੋਟੋ ਖਿੱਚ ਲਓ, ਛੱਤ ਸਾਰੀ ਡਿੱਗੀ ਹੋ ਸਾਡੀ ਅੰਦਰ ਦੀ ਆ ਕੰਧ ਨਾਲ।
ਇਹ ਡਿੱਗੀ ਡਿੱਗੀ ਡਿੱਗਣ ਦਾ ਕੀ ਕਾਰਨ ਹੈ?
ਆ ਪਾਣੀ ਨਾ ਡਿੱਗੀ, ਪਾਣੀ ਨਾ ਉਹ ਉਹਦੇ ਤਾਂ ਪਾਣੀ ਭਰ ਜਾਂਦਾ ਆ ਗਟਰਾਂ ਦਾ।
ਜੜ੍ਹਾਂ ਕਮਜ਼ੋਰ ਹੋ ਗਈ। ਤਾਂ ਆ ਵੀ ਇੱਕ ਓਏ ਹੋਏ ਹੋਏ ਹੋਏ, ਸੱਚੀ ਗੱਲ ਹੈ ਵੀ ਜਿੱਦਾਂ ਹੀ ਅਸੀਂ ਗੱਡੀ ਚੋਂ ਨਿਕਲੇ, ਮੂੰਹ ਚੋਂ ਪਹਿਲਾਂ ਇੱਕੋ ਸ਼ਬਦ ਨਿਕਲੇ, ਓਏ ਹੋਏ ਮਹੱਲੇ ਵਾਲੇ ਕਿੱਦਾਂ ਰਹਿੰਦੇ ਆ। ਆਹ ਆਹ ਦੇਖੋ ਹਾਲਾਤ ਜੀ।
ਸੀ ਹਾਲ ਆ, ਦੋ ਮਹੀਨਾ ਸੀ ਹਾਲ ਹੈ।
ਬਈ ਦੱਸਦੀ ਆ ਲੀਡਰਾਂ ਨੂੰ ਇੱਥੇ ਵੋਟਾਂ ਹੈਗੀਆਂ, ਤੁਸੀਂ ਮੋਹਰੇ ਐਮਸੀ ਇਲੈਕਸ਼ਨ ਫਿਰ ਤੋਂ ਲੜਨੇ ਆ, ਤੁਸੀਂ ਮੋਹਰੇ ਵਿਧਾਨ ਸਭਾ ਦੇ ਇਲੈਕਸ਼ਨ ਵੇਲੇ ਵੀ ਆਣਾ, ਤਾਂ ਆਹ ਹਾਲਾਤ ਦੇਖ ਲਓ। ਜੇ ਜਿਮਨੀ ਚੋਣ ਜਲੰਧਰ ਦੀ ਜਗ੍ਹਾ ਨਵੇਂ ਸ਼ਹਿਰ 'ਚ ਹੁੰਦੀ, ਸੀਐਮ ਸਾਹਿਬ ਇੱਥੇ ਆ ਕੇ ਰਹਿੰਦੇ, ਫੇਰ ਗਲੀਆਂ ਬਣ ਜਾਣੀਆਂ ਸੀ। ਮਤਲਬ ਜਿਮਨੀ ਚੋਣ ਨਵਾਂ ਸ਼ਹਿਰ ਵੀ ਕਰਾ ਦਈਏ, ਹੈਂ, ਸੀਐਮ ਸਾਹਿਬ ਦੇ ਇੱਥੇ ਡੇਰੇ ਲੱਗ ਜਾਣ।
ਕਰਾਣੀ ਚਾਹੀਦੀ ਜੀ, ਬਿਲਕੁਲ ਸਹੀ ਗੱਲ ਹੈ। ਤਾਂ ਹੀ ਗਲੀਆਂ ਗਲੀ ਚ ਘੁੰਮੋਗੇ ਨਾ ਤਾਂ ਪਤਾ ਲੱਗੂਗਾ ਜੀ।
ਗਲੀ ਸ਼੍ਰੀ ਅਕਾਲ, PB ਬੱਤੀ nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ nawanshahr Ibrahim basti ਵਿਖੇ ਮੌਜੂਦ ਹਾਂ। ਮਾਸਕ ਲਿਆਣਾ ਭੁੱਲ ਗਏ ਤਾਂ ਰੁਮਾਲ ਬੰਨਣਾ ਪੈ ਗਿਆ, ਕਿਉਂਕਿ ਇੱਥੇ ਤੁਸੀਂ ਬਿਨਾਂ ਮਾਸਕ ਤੋਂ, ਬਿਨਾਂ ਰੁਮਾਲ ਤੋਂ ਖੜ ਨਹੀਂ ਸਕਦੇ। ਇਹ ਨਾ ਸਮਝਿਓ ਕਿ Ibrahim basti ਵਿਖੇ ਕੋਈ ਕਰੋਨਾ ਦਾ ਮਰੀਜ਼ ਨਿਕਲਿਆ। ਕਰੋਨਾ ਦਾ ਮਰੀਜ਼ ਨਹੀਂ ਨਿਕਲਿਆ, ਪਰ ਇੱਥੇ ਗੰਦਗੀ ਇੰਨੀ ਹੈ, ਬਦਬੂ ਇੰਨਾ, ਪਾਣੀ ਖੜਾ ਹੈ ਔਰ ਕਿਹਾ ਜਾ ਰਿਹਾ ਕਿ ਇਹ ਵਾਸ਼ਰੂਮ ਜਿਹੜੇ ਮਤਲਬ ਲੈਟਰਿਨ ਦਾ ਜਿਹੜਾ ਹੁੰਦਾ, ਟਾਇਲਟ ਦਾ ਪਾਣੀ, ਉਹ ਸਾਰਾ ਬਾਹਰ ਨਿਕਲ ਕੇ ਆਇਆ ਹੋਇਆ ਔਰ ਗੰਦਗੀ ਬਹੁਤ ਜ਼ਿਆਦਾ ਹੈ। ਪਹਿਲਾਂ ਨਾਲੋਂ ਢਾਈ ਗੁਣਾ ਕਹਿੰਦੇ ਗੰਦਗੀ ਵੱਧ ਗਈ ਹੈ, ਮੁਸੀਬਤ ਬਹੁਤ ਜ਼ਿਆਦਾ ਹੈ। ਔਰ ਥੋੜੀ ਦੇਰ ਪਹਿਲਾਂ ਤਾਂ ਇੱਥੇ ਕੋਈ ਫੇਰੀ ਵਾਲਾ ਆਇਆ ਸੀ, ਉਹ ਵੀ ਕਹਿੰਦੇ ਸੀਗੇ ਕਿ ਸਾਨੂੰ ਗੂੰ ਚੋਂ ਨਿਕਲ ਕੇ ਆਉਣਾ ਪੈਂਦਾ, ਉਹ ਵੀ ਸੁਣਾ ਦਾਂਗੇ ਉਹਨਾਂ ਨੇ ਕੀ ਕਿਹਾ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹੁਣ ਦੱਸੋ,
ਹਾਂਜੀ ਹਾਂਜੀ ਭਾਜੀ, ਇੱਕ ਮਹੀਨਾ ਹੋ ਗਿਆ ਇਹਨਾਂ ਨੇ ਵੋਟਾਂ ਲੈ ਲਈਆਂ ਐਮਸੀ ਨੇ। ਹੁਣ ਅਸੀਂ ਫੋਨ ਵੀ ਕਰਦੇ ਆ, ਹੁਣ ਫੋਨ ਵੀ ਨਹੀਂ ਚੱਕਦੇ, ਯਕਦਮ ਬੰਦ ਕਰ ਦਿੰਦੇ ਆ।
ਕਿਹੜੀਆਂ ਵੋਟਾਂ ਲੈਣੀਆਂ ਲੋਕ ਸਭਾ ਦੀਆਂ?
ਹਾਂਜੀ ਹਾਂਜੀ, ਐਮਸੀ ਸਾਹਿਬ ਆਹੀ ਤੇ ਕਮਲ ਐਮਸੀ ਆ।
ਹੂੰ, ਕੀ ਨਾਮ ਹੈ? ਅੱਛਾ ਜੀ।
ਹਾਂਜੀ ਹਾਂਜੀ, ਇੱਕ ਮਹੀਨਾ ਹੋ ਗਿਆ ਤੇ ਇਹਨਾਂ ਨੇ ਮੁੜ ਕੇ ਸਾਡੀ ਇੱਥੇ ਕਿਸੇ ਨੇ ਬਾਤ ਨਹੀਂ ਪੁੱਛੀ।
ਹੂੰ ਹੂੰ
ਅਸੀਂ ਫੋਨ ਕਰ ਕਰ ਵੀ ਥੱਕ ਗਏ ਆ, ਕੋਈ ਇੱਥੇ ਆਂਦਾ ਨਹੀਂ, ਨਾ ਇੱਥੇ ਕੋਈ ਦੇਖਦਾ ਆ।
ਹੂੰ
ਅਸੀਂ ਸ- ਇੱਕ ਮਹੀਨਾ ਹੋ ਗਿਆ।
ਕਦੋਂ ਤੋਂ ਪਾਣੀ ਖੜਾ ਜੀ? ਪਹਿਲਾਂ ਸਾਫ਼ ਸੀ?
ਪਹਿਲਾਂ ਸਾਫ਼ ਸੀ, ਜਦ ਦੀਆਂ ਵੋਟਾਂ ਪਾਈਆਂ ਇੱਕ ਮਹੀਨਾ ਹੋ ਗਿਆ।
ਇਹ ਫਿਰ ਇਹ ਫਿਰ ਕੀ ਨਿਕਾਸੀ ਨਹੀਂ ਹੋ ਪਾ ਰਹੀ ਕਿ ਕਾਰਨ ਕੀ ਹੈ?
ਇਹ ਕਾਰਨ ਕੀ ਆ? ਇਹ ਕਾਰਨ ਇਹ ਆ, ਪੈਪ ਛੋਟੇ ਪਾਏ ਆ, ਪਾਣੀ ਅੱਗੇ ਸਰਵਿਸ ਨਹੀਂ ਹੁੰਦਾ, ਜਦੋਂ ਇੱਕ ਮੀਂਹ ਪੈਂਦਾ ਆ ਇਹ ਸੜਕਾਂ ਜੀ ਇੱਥੇ ਸਾਰੀਆਂ ਪਾਣੀ ਨਾਲ।
ਇਹ ਮੀਂਹ ਕਰਕੇ ਪਾਣੀ ਆ ਕਿ ਜਿਹੜਾ ਗਟਰਾਂ ਦਾ ਪਾਣੀ ਆ?
ਮੀਂਹ ਕਰਕੇ ਵੀ, ਗਟਰਾਂ ਕਰਕੇ ਵੀ ਆ।
ਹੂੰ
ਹਾਂ, ਮੀਂਹ ਤਾਂ ਮਗਰੋਂ ਹੁੰਦਾ ਆ, ਇਹ ਪਹਿਲੇ ਸੜਕਾਂ ਭਰ ਜਾਂਦੀਆਂ ਪਾਣੀ ਨਾਲ।
ਸਾਰੀਆਂ ਨੂੰ ਮੌਕਾ ਦਊਂਗਾ, ਪਹਿਲਾਂ ਇਹਨਾਂ ਨੂੰ ਕਰ ਲੈਣ ਦਿਓ।
ਹਾਂਜੀ, ਇਹ ਸਾਰੀਆਂ ਸੜਕਾਂ ਪਹਿਲੇ ਪਾਣੀ ਨਾਲ ਭਰ ਜਾਂਦੀਆਂ ਆ ਇੱਕੋ ਹੀ ਮੀਂਹ ਪੈਣ ਦੇ ਨਾਲ।
ਹੂੰ ਦੱਸੋ ਮਾਤਾ ਜੀ, ਹੁਣ ਤੁਸੀਂ ਦੱਸੋ ਕੀ ਬਲਬਲੇ ਆ ਜੀ?
ਨਹੀਂ, ਮੀਂਹ ਤਾਂ ਪਿਆ ਹੁਣ ਕੱਲ ਇਹ ਮੀਂਹ ਕੱਲ ਪਿਆ, ਪਾਣੀ ਇਹ ਬਹੁਤ ਚਿਰ ਦਾ ਖੜਦਾ ਇਦਾਂ ਹੀ, ਮਹੀਨੇ ਦੇ ਵੀ ਜ਼ਿਆਦਾ, ਦੋ ਮਹੀਨੇ ਹੋ ਗਏ ਇੱਦਾਂ ਖੜਦੇ ਨੂੰ ਪਾਣੀ।
ਇੱਕ ਤਾਂ ਬਲਬਲਾ ਉਹ 'ਚੋਂ ਵੀ ਟੱਪਦਾ ਪਿਆ, ਮੈਂ ਦੇਖ ਲਿਆ ਇੱਕ ਮੰਚ ਵੀ ਆ।
ਵੋਟਾਂ ਦੇ ਗਾਗੂ ਦਾ ਖੜਦਾ ਪਾਣੀ ਇਹ।
ਅੱਛਾ, ਇਹਨਾਂ ਬਿਮਾਰੀਆਂ ਵੀ ਪਨਪਦੀਆਂ, ਬੱਚੇ ਦੇਖੋ ਵਿੱਚੋਂ ਨਿਕਲ ਕੇ ਆਉਂਦੇ ਪਏ ਆ।
ਮੁਸ਼ਕ, ਸਾਰੇ ਪੈਰ ਸਾਡੇ ਵੀ ਗੰਦੇ ਹੁੰਦੇ ਸੀ, ਅੰਦਰ ਜਾਂਦੀਆਂ ਆ, ਪੈਰ ਜਾਂ ਲਿਬੜਦੇ ਆ, ਅੰਦਰ ਜਾਂਦੇ ਆ, ਮੁਸ਼ਕ ਕਿੱਦਾਂ ਆਉਂਦਾ ਆ।
ਗਟਰ ਸਾਫ਼ ਕਰਨ ਤਾਂ ਪਾਣੀ ਕਿਉਂ ਨਿਕਲੇ?
ਸਫਾਈ ਕਰਾਉਣ, ਪੈਪ ਛੋਟੇ ਛੋਟੇ ਪਾਏ ਉਹ
ਗਟਰ ਸਾਫ਼ ਨਹੀਂ ਕਰਦੇ,
ਸਾਡੇ ਨਾ ਟੋਲਟਾ ਦਾ ਪਾਣੀ ਜਿਹੜਾ ਆਪਾਂ ਪਾਣੀ ਆ ਗੰਦਾ ਅੰਦਰ ਜਾਂਦਾ ਪਿਆ ਆ ਸਾਡੇ ਹੋਦੀਆਂ
ਮੁੜ ਕੇ
ਪਾਣੀ ਅੰਦਰ ਵੀ ਜਾਂਦਾ ਰਿਵਰਸ ਹੋ ਕੇ,
ਅੰਦਰ ਵੀ, ਹਾਂਜੀ, ਜਾਂਦਾ ਪਿਆ ਆ।
ਚਲ ਜਾਂਦਾ ਜੇ ਪੈਰ ਜਾਣੇ ਲਿਬੜਿਓ।
ਕਿਚਨ 'ਚ ਵੀ ਆਉਂਦਾ।
ਨੇ ਕਿਚਨ ਦੀ ਜਿੱਦਾਂ ਬਾਹਰ ਵਿਹੜਾ ਆ ਨਾ, ਵਿਹੜੇ ਦੇ ਵਿੱਚ ਚੱਲ ਜਾਂਦਾ ਪਾਣੀ ਅੰਦਰ।
ਅੱਛਾ, ਪਾਈਪਾਂ 'ਚ ਨਹੀਂ ਆਉਂਦਾ, ਉੱਦਾਂ ਅੰਦਰ ਜਾਂਦਾ।
ਹਾਂਜੀ, ਅੰਦਰ ਚੱਲ ਜਾਂਦਾ।
ਕਿਚਨ ਨੀਵੇਂ ਉਹਨਾਂ ਜਾਂਦਾ ਆ, ਜਿਹਨਾਂ ਦੇ ਕਿਚਨ ਨੀਵੇਂ ਆ, ਬਾਥਰੂਮ ਨੀਵੇਂ ਆ, ਉਹਨਾਂ ਦੇ ਵਿੱਚ ਜਾਂਦਾ ਪਾਣੀ ਇਹ।
ਜਾਣ ਕੇ ਭਾਜੀ ਇੰਨਾ ਮਾੜਾ ਹਾਲ ਆ ਬਹੁਤ ਜ਼ਿਆਦਾ। ਸਾਡੇ ਤਾਂ ਦਿਖਾ ਦੇਖਣ ਕਿੰਨਾ ਦਰਵਾਜ਼ਾ ਸਾਡੇ ਭਰ ਜਾਣਾ, ਉਹ ਦੇਖੋ ਕਿੰਨਾ ਖੜਾ ਆ।
ਵੋਟਾਂ ਸਾਨੂੰ ਵੋਟਾਂ ਦੀ ਤਾਂ ਗੱਲਬਾਤ ਕੋਈ ਹੈ ਹੀ ਨਹੀਂ, ਵੋਟਾਂ ਤਾਂ ਪਾਉਣੀਆਂ ਸੀਆਂ, ਜਿਹਨੂੰ ਮਰਜ਼ੀ ਪਾਤੀਆਂ, ਚਾਹੇ ਹੋਰ ਕਬਰ ਖੜ ਜਾਂਦਾ ਜਾਂ ਕੋਈ ਹੋਰ ਖੜ ਜਾਂਦਾ, ਵੋਟਾਂ ਪੈਣੀਆਂ ਸੀ ਇਹ।
ਵੋਟਾਂ ਦੀ ਨਹੀਂ ਗੱਲ ਹੈਗੀ, ਵੋਟਾਂ ਦੀ
ਵੋਟਾਂ ਦੀ ਨਹੀਂ ਗੱਲ, ਅਸੀਂ ਕਹਿੰਦੇ ਵੀ ਸਾਡੀ ਸਫਾਈ ਆ ਸੜਕਾਂ ਦੀ ਹੋਣੀ ਚਾਹੀਦੀ ਆ। ਪਾਣੀ ਇੰਨਾ ਜਿਹੜਾ ਖੜਦਾ ਹੈ, ਮੁਸ਼ਕ ਬਹੁਤ ਆਉਂਦਾ ਆ, ਬਿਮਾਰ ਵੀ ਹੋਏ ਨਿਆਣੇ ਸਾਡੇ ਤਾਂ, ਟੱਟੀਆਂ ਉਲਟੀਆਂ ਲੱਗੀਆਂ
ਸਾਡੇ ਤਾਂ ਪ੍ਰਾਹੁਣਾ ਵੀ ਕੋਈ ਆਉਂਦਾ, ਉਹ ਵੀ ਕਹਿੰਦੇ ਆ ਵੀ ਤੁਹਾਡੇ ਇੰਨਾ ਨਰਕ ਆ ਇਹ।
ਪ੍ਰਾਹੁਣੇ ਜਦ ਆਉਂਦੇ ਉਹਨਾਂ ਨੂੰ ਕਹੋ ਮਾਸਕ ਪਾ ਕੇ ਆਓ, ਨਹੀਂ ਤਾਂ ਨਾ ਆਇਓ।
ਹਰੇਕ ਨਿਆਣੇ ਨੂੰ,
ਨਹੀਂ ਫਿਰ ਉਹਨਾਂ ਨੂੰ ਅਸੀਂ ਕੀ ਕਹੀਏ ਦੱਸੋ, ਅਗਲੇ ਵੀ ਹੱਸਦੇ
ਨਿਆਣਿਆਂ ਨੂੰ ਟੱਟੀਆਂ ਉਲਟੀਆਂ
ਉਹਦਾ ਉਹਦਾ ਅਸੀਂ ਦੇਖੋ ਜਿੱਦਾਂ ਇੱਥੇ ਪਹੁੰਚੇ ਆ,
ਆ।
ਹਾਂਜੀ।
ਗਟਰ ਵਾਲੇ ਸਥਾਨ 'ਚ ਪਹੁੰਚ ਗਏ, ਬਹੁਤ ਗੰਦਗੀ। ਕਿੱਦਾਂ ਕੱਟ ਦੋ ਟਾਈਮ,
ਬਹੁਤ ਜ਼ਿਆਦਾ ਮੁਸ਼ਕ ਬਹੁਤ ਆਉਂਦਾ ਆ।
ਆ ਪਿਛਲੀ ਗਲੀ ਵੀ ਸਾਰੀ ਭਰੀ ਪਈ ਆ, ਪਿਛਲੀ
ਮੁਸ਼ਕ ਬਹੁਤ ਜ਼ਿਆਦਾ।
ਹਾਂਜੀ, ਬਹੁਤ ਮੁਸ਼ਕ ਆਉਂਦਾ ਆ।
ਗਲੀ ਵੀ ਸਾਰੀ ਭਰੀ ਪਈ ਆ।
ਛੱਪੜ ਲੱਗਾ ਪਿਆ ਤੇ ਮੋਹਰੇ।
ਬਿਮਾਰ ਹੋਏ ਹੋ ਜੀ ਸਾਰੇ।
ਅਸੀਂ ਦੋ ਮਿੰਟ ਬਾਹਰ ਨਹੀਂ ਖੜ ਸਕਦੇ ਹੈਗੇ।
ਅੱਛਾ, ਇੱਕ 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 ਗੱਲ ਮੈਂ ਆਪਣੇ ਜਿਹੜੇ ਪਰਿਵਾਰਕ ਮੈਂਬਰ ਦੱਸ ਦੇਣਾ ਚਾਹੁੰਦਾ ਕਿ ਅਸੀਂ ਚਾਰੇ ਗਲੀਆਂ 'ਚ ਘੁੰਮ ਕੇ ਆ ਕੇ ਸਾਰੇ ਪਾਸੇ ਪਾਣੀ ਖੜਾ, ਸਾਰੇ ਹੀ ਗਟਰ ਜਿਹੜੇ ਆ ਉਹ ਪਾਣੀ ਬਾਹਰ ਨੂੰ ਸਿੱਟਦੇ ਪਏ।
ਹਾਂਜੀ ਹਾਂਜੀ, ਬਹੁਤ।
ਜੀ ਮਾਤਾ ਜੀ, ਮਾਤਾ ਤੁਹਾਡੀ ਉਮਰ ਕਿੰਨੀ ਹੈ?
ਏਦਾਂ ਦੇ ਜੇ ਡਿੱਗ ਪਵੇ ਮਾਰ। ਉਮਰ ਬਥੇਰੀ ਹੈ ਮੇਰੀ।
ਚਲੋ ਆ ਪਾਣੀ ਵੀ ਬਥੇਰਾ ਹੀ ਖੜਿਆ ਆ, ਦੱਸੋ ਕੀ ਕਹਿਣਾ ਤੁਸੀਂ?
ਇਹ ਉਮਰ ਦਾ ਭਰਾਵਾ ਕਿਹੜੀ ਲਿਖੀ ਉਹ ਅੰਦਾਜ਼ੇ ਚ ਅੱਸੀ ਪਚਾਸੀ ਸਾਲ ਹੋਣੀ।
ਨਹੀਂ, ਆ ਪਾਣੀ ਪਾਣੀ ਬਾਰੇ ਦੱਸੋ ਕੀ ਕਹਿੰਦੇ ਤੁਸੀਂ?
ਪਾਣੀ ਬਾਰੇ ਅਸੀਂ ਡਿੱਗ ਪਏ ਇੱਥੇ, ਫਿਰ ਕਿੱਦਾਂ ਚੱਕਣਾ ਸਾਨੂੰ ਕਿਸੇ ਨੇ?
ਹੂੰ ਕਦੋਂ ਦਾ ਖੜਾ ਜੀ?
ਹਟਣਾ ਚਾਹੀਦਾ ਪਾਣੀ, ਇਹ ਸੁੱਕੇ ਹੋਣੇ ਚਾਹੀਦੇ ਆ।
ਹੂੰ
ਮਹੀਨਾ ਕਾ ਪਿਛਲੀ ਗਲੀ 'ਚ ਲੰਘ ਨਹੀਂ ਹੁੰਦਾ।
ਨਿਆਣੇ ਬੱਚੇ ਵੀ ਨਿਕਲਦੇ ਆ ਨਿੱਕੇ ਨਿੱਕੇ।
ਇਹਨਾਂ ਦੀ ਗਲੀ ਦੇਖੋ ਭਰੀ ਆ, ਇੱਧਰ ਦੇਖੋ ਸਾਡੇ ਸਾਰੇ ਗ- ਭਰਿਆ ਪਿਆ।
ਦੇਖੋ ਹਾਂ ਉੱਥੇ ਜਾ ਕੇ
ਹੁਣ ਦੱਸੋ ਕੀ ਕਰੀਏ ਅਸੀਂ?
ਆ ਜਾਓ ਬਾਬੇ, ਠੰਡਾ ਲੈ ਕੇ ਆਉਣਾ।
ਪਿਛਲੀ ਗਲੀ ਸਾਰੀ ਭਰੀ ਪਈ ਆ ਪਾਣੀ ਦੇ ਨਾਲ।
ਠੰਡਾ ਇੱਥੇ ਤੁਸੀਂ ਠੰਡਾ ਪਿਲਾਉਣ ਦੀ ਗੱਲ ਕਰਦੇ, ਇੱਥੇ ਖੜ ਕੇ ਪੀਣ ਨੂੰ ਜੀ ਕਰੂਗਾ?
ਬਹੁਤ ਬੁਰਾ ਹਾਲ ਹੋਆ, ਲੰਘਣਾ ਬਹੁਤ ਅ, ਬਹੁਤ ਲੰਘਣਾ ਮੁਸ਼ਕਲ ਹੋਆ।
ਨਹੀਂ, ਮੈਂ ਅੰਦਰ ਬਿਠਾ ਦਿੰਦਾ।
ਹੂੰ ਲੰਘਣਾ ਮੁਸ਼ਕਿਲ ਹੈ ਸਵੇਰੇ।
ਹਾਂਜੀ।
ਅੱਛਾ, ਬੱਚੇ ਜਦੋਂ ਸਕੂਲ ਜਾਂਦੇ ਵਰਦੀਆਂ ਵੀ ਗੰਦੀਆਂ ਹੁੰਦੀਆਂ ਹੋਣੀਆਂ।
ਹਾਂਜੀ, ਗੰਦੀਆਂ ਹੁੰਦੀਆਂ ਹੀ ਆ, ਬੱਚੇ ਵਿੱਚ ਦੀ ਲੰਘ ਕੇ ਜਾਂਦੇ ਆ, ਜਿਨ੍ਹਾਂ ਨੇ ਹੁਣ ਸਕੂਲੇ ਜਾਣਾ ਆ।
ਹੂੰ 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 ਬੂਟ ਗਿੱਲੇ ਹੁੰਦੇ ਆ, ਵਰਦੀਆਂ ਗੰਦੀਆਂ ਹੁੰਦੀਆਂ।
ਹਾਂਜੀ, ਹੁੰਦੇ ਹੀ ਆ। ਨਿਆਣੇ ਸੋਚਦੇ ਅਸੀਂ ਕਿੱਦਾਂ ਲੰਘੀਏ।
ਤੁਸੀਂ ਵੀ ਬੋਲੋ, ਬੋਲ ਪਾ।
ਹਾਂਜੀ।
ਦੇਖੋ ਬਿਮਾਰੀਆਂ ਦਾ ਵੀ ਖਤਰਾ ਹੈ, ਮੋਹਰੇ ਮੌਨਸੂਨ ਤੁਹਾਨੂੰ ਪਤਾ ਆ, ਬਾਰਿਸ਼ ਲਗਾਤਾਰ ਹੋਣੀ ਆ, ਫਿਰ ਇਹ ਜਿਹੜਾ ਗਟਰਾਂ ਦਾ ਪਾਣੀ ਆ ਫਿਰ ਘਰਾਂ ਦੇ ਅੰਦਰ ਜਾਣਾ, ਫਿਰ ਹੋਰ ਬਿਮਾਰੀ ਹੋਣੀ ਆ, ਮੱਛਰ ਬਣਦਾ।
ਹਾਂਜੀ, ਅੰਦਰ ਹਾਂਜੀ।
ਹਾਂਜੀ ਹਾਂਜੀ।
ਨਹੀਂ, ਗਟਰ ਦੇਖੋ ਜਾ ਕੇ ਸਾਰੇ ਭਰੇ ਪਏ ਆ, ਉਹਦੇ ਉੱਪਰ ਝਾਰਨੇ ਰੱਖੇ ਆ।
ਮਾਤਾ ਜੀ ਹੁਣ ਕਿਹੜਾ ਕਿਹੜਾ ਦੇਖੇ? ਸਾਰਾ ਦੇਖ ਆਏ ਅਸੀਂ, ਕਿਹੜੇ ਪਾਸੇ ਨਿਗਾਹ,
ਹਾਂਜੀ ਹਾਂਜੀ, ਸਾਰੇ ਭਰੇ ਪਏ ਆ।
ਸਾਡੇ ਇੱਧਰ ਗਲੀ ਸਾਰੀ ਭਰੀ ਪਈ ਆ, ਦੇਖੋ ਇੰਨਾ ਕਿੰਨਾ ਬੁਰਾ ਹਾਲ ਹੋਇਆ ਪਿਆ, ਕੋਈ
ਹਾਂਜੀ।
ਕਿੱਥੇ ਕਿੱਥੇ ਜਾ ਕੇ ਨਿਗਾਹ ਮਾਰੀਏ, ਜਿੱਥੇ ਨਿਗਾਹ।
ਲੰਘਦਾ ਆ।
ਮਕਾਨ ਵੀ ਡਿੱਗਿਆ ਇਹਨਾਂ ਦਾ, ਬੋਲ ਇਹਨਾਂ ਦਾ।
ਹੁਣ ਇੱਕੋ ਵੀਡੀਓ ਸਾਰਾ ਕੁਝ ਕਰਾ ਲੈਣਾ ਤੁਸੀਂ।
ਆ ਜਾ, ਆ ਜਾ।
ਇੱਕ ਜੇ ਕਰਾਉਣਾ।
ਇਹ ਭਾਜੀ ਨੇ ਘੱਟੋ ਘੱਟ ਪੈਂਤੀ ਕਾਲਾਂ ਕੀਤੀ ਹੋਣੀ, ਸਾਨੂੰ ਕਹਿੰਦੇ ਆ ਜਾਓ, ਪਹੁੰਚੇ ਨਹੀਂ ਤੁਸੀਂ, ਕਿਉਂਕਿ ਕੱਲ੍ਹ ਨੂੰ ਕਈ ਵੇਲੇ ਇਤਰਾਜ਼ ਹੋ ਜਾਂਦਾ।
ਕਹਿੰਦੇ ਕਿ ਜੀ ਪੀਬੀ ਬੱਤੀ ਵਾਲੇ ਮ- ਮਸਲੇ ਬਹੁਤ ਚੱਕਦੇ, ਦੱਸ ਦਈਏ।
ਆ ਗੁਆਂਢੀ ਕਰਕੇ ਆ।
ਆ ਦੇਖੋ, ਇੱਥੇ ਅਸੀਂ ਕੋਲ ਰੋਟੀ ਪਾਣੀ ਬਣਾਈਦਾ ਖਾਈਦਾ ਆ।
ਆ ਭੋਰਾ ਭੋਰਾ ਸਾਡੇ ਬੱਚੇ ਆ ਤੇ ਅਸੀਂ ਕੀ ਕਰ ਸਕਦੇ ਆ?
ਹੈ ਆ ਨਿਆਣੇ ਆ ਬਿਮਾਰ ਹੋ ਕੇ ਬਾਹਰ ਆ ਗਏ।
ਆਹ ਸਾਡਾ ਮਕਾਨ ਆ, ਸਾਰੀ ਛੱਤ ਡਿੱਗ ਪਈ ਆ ਸਾਡੀ।
ਆ ਛੱਤ ਡਿੱਗੀ ਹੋ, ਛੱਤ ਡਿੱਗੀ ਹੋ।
ਛੱਤ ਦੇਖ ਲਓ, ਫੋਟੋ ਖਿੱਚ ਲਓ, ਛੱਤ ਸਾਰੀ ਡਿੱਗੀ ਹੋ ਸਾਡੀ ਅੰਦਰਲੀ ਆ ਕੰਧ ਨਾਲ।
ਇਹ ਡਿੱਗੀ ਡਿੱਗੀ ਡਿੱਗਣ ਦਾ ਕੀ ਕਾਰਨ ਹੈ?
ਆ ਪਾਣੀ ਨਾ ਡਿੱਗੀ, ਪਾਣੀ ਨਾ ਉਹ ਉਹਦੇ ਤਾਂ ਪਾਣੀ ਭਰ ਜਾਂਦਾ ਆ ਗਟਰਾਂ ਦਾ।
ਜੜ੍ਹਾਂ ਕਮਜ਼ੋਰ ਹੋ ਗਈਆਂ।
ਟੱਟੀਆਂ ਉਲਟੀਆਂ ਇੰਨੀਆਂ ਲੱਗ ਗਈਆਂ ਤੇ ਹੁਣ ਤੇਰੇ ਸਾਹਮਣੇ ਤੁਹਾਨੂੰ ਪਤਾ ਹੀ ਆ।
ਹੂੰ ਆ ਸਮੈਲ ਕਰਕੇ, ਸਮੈਲ ਕਰ ਕਿਹੜੇ ਹਸਪਤਾਲ?
ਹਾਂਜੀ ਹਾਂਜੀ, ਹੁਣੇ ਹੀ ਆ। ਬਾਰਾਂ ਚੌਵੀ ਰਹਿੰਦਾ ਇੱਥੇ ਤਾਂ, ਇੱਥੇ ਬਾਰਾਂ ਚੌਵੀ ਰਹਿੰਦਾ।
ਹੂੰ
ਜਾਂ ਸੜਕਾਂ ਬਣਦੀਆਂ, ਲੋਕੀ ਕਹਿੰਦੇ ਉੱਚਾ ਆ, ਨੀਵਾਂ ਆ, ਇਸ ਕਰਕੇ ਖੁੰਝਾ ਇੱਦਾਂ ਹੀ ਰਹਿੰਦਾ ਬਣਿਆ, ਇਸ ਕਰਕੇ ਖੁੰਝਾ ਨੀਵਾਂ ਹੀ ਰਹਿੰਦਾ ਆ।
ਤੇ ਕਿ- ਕਿਹਨੂੰ ਲੈ ਕੇ ਗਏ ਹਸਪਤਾਲ, ਕਿਹਨੂੰ ਲੈ ਕੇ ਗਏ?
ਬੇਟੀ ਮੇਰੀ।
ਅੱਛਾ, ਬੇਟੀ ਨੂੰ ਲੈ ਕੇ ਗਏ। ਹੁਣ ਠੀਕ ਹੈ?
ਹਾਂ, ਦਵਾ ਲੈਂਦੀ ਕਮਲ ਦੇ ਡਾਕਟਰ ਤੇ ਜਾਂਦੀ ਸੀ ਦਵਾ। ਹਾਂਜੀ, ਠੀਕ ਆ, ਆ ਲੱਗੇ ਹੀ ਆ।
ਛੋਟੇ ਛੋਟੇ ਸਾਡੇ ਬੱਚੇ ਆ।
ਆ ਛੱਤ ਡਿੱਗੀ ਆ ਸਰ, ਹਾਂਜੀ ਡਿੱਗੀ।
ਉਹ ਦਿਖਾਤੀ ਜੀ, ਦਿਖਾਤੀ, ਉਹ ਅੰਦਰ ਜਾ ਕੇ ਦਿਖਾਤੀ ਹੈ। ਤਾਂ ਇਹ ਕਹਿੰਦੇ ਕਿ ਪਾਣੀ ਕਿਉਂਕਿ ਨੀਹਾਂ 'ਚ ਪੈਂਦਾ ਤਾਂ ਜੜ੍ਹਾਂ ਕਮਜ਼ੋਰ ਹੁੰਦੀਆਂ ਕਹਿੰਦੇ। ਸਤਿ ਸ਼੍ਰੀ ਅਕਾਲ ਜੀ। ਔਰ ਬਈ ਸੱਚੀ ਬੇਹੱਦ ਗੰਦਗੀ ਹੈ। ਤਾਂ ਵੋਟ ਇਹ ਦੇਖੋ, ਲੀਡਰਾਂ ਦਾ ਵੀ ਫਾਇਦਾ ਕਿਦਾਂ ਹੁੰਦਾ, ਵੋਟਾਂ ਵੇਲੇ ਪਾਣੀ ਨਹੀਂ ਖੜਦਾ, ਹਨਾ?
ਉਹ ਬੱਲੂ ਦਾ ਚਲ ਗਿਆ ਕੈਨੇਡਾ ਜੀ ਸਰ, ਬੱਲੂ ਦਾ ਕੈਨੇਡਾ ਚਲ ਗਿਆ, ਉਹ ਅਮਰੀਕਾ ਚਲ ਗਿਆ ਤੇ ਹੁਣ ਵੋਟਾਂ ਪਵਾ ਕੇ ਤੇ ਚਲ ਗਿਆ ਕੈਨੇਡਾ, ਗੁਆਂਢੀ ਆ ਉਹਦੇ ਡੀਸੀ ਦਫ਼ਤਰ।
ਕਿ ਨਹੀਂ, ਅਮਰੀ ਅਮਰੀਕਾ ਕੇ ਸ਼ਾਇਦ ਉੱਧਰ ਉੱਧਰ ਉੱਥੇ ਉਹ। ਅੱਛਾ ਜੀ, ਅੱਛਾ ਜੀ। ਤਾਂ ਆ ਵੀ ਇੱਕ ਓਏ ਹੋਏ ਹੋਏ ਹੋਏ, ਸੱਚੀ ਗੱਲ ਹੈ ਵੀ ਜਿੱਦਾਂ ਹੀ ਅਸੀਂ ਗੱਡੀ ਚੋਂ ਨਿਕਲੇ, ਮੂੰਹ ਚੋਂ ਪਹਿਲਾਂ ਇੱਕੋ ਸ਼ਬਦ ਨਿਕਲੇ, ਓਏ ਹੋਏ, ਮਹੱਲੇ ਵਾਲੇ ਕਿੱਦਾਂ ਰਹਿੰਦੇ ਆ। ਆਹ ਆਹ ਦੇਖੋ ਹਾਲਾਤ ਜੀ।
ਸੀ ਹਾਲ ਆ, ਦੋ ਮਹੀਨਾ ਸੀ ਹਾਲ ਹੈ।
ਆਹ ਕੱਢ ਲੈ
ਬਈ ਦੱਸਦੀ ਆ ਲੀਡਰਾਂ ਨੂੰ, ਇੱਥੇ ਵੋਟਾਂ ਹੈਗੀਆਂ, ਤੁਸੀਂ ਮੋਹਰੇ ਐਮਸੀ ਇਲੈਕਸ਼ਨ ਫਿਰ ਤੋਂ ਲੜਨੇ ਆ, ਤੁਸੀਂ ਮੋਹਰੇ ਵਿਧਾਨ ਸਭਾ ਦੇ ਇਲੈਕਸ਼ਨ ਵੇਲੇ ਵੀ ਆਣਾ, ਤਾਂ ਆਹ ਹਾਲਾਤ ਦੇਖ ਲਓ। ਆਹ ਦੇਖ ਪਾਣੀ ਕਿੱਦਾਂ ਖੜਾ ਆ। ਬਿਮਾਰੀਆਂ ਦਾ ਘਰ ਵਿੱਚ ਦਿਖਾ ਆ, ਬਿਮਾਰੀਆਂ ਦਾ ਘਰ। ਸੁਣਦਾ ਕੋਈ ਹੈਗਾ?
ਕੋਈ ਗੱਲ ਨਹੀਂ ਗੱਲ ਸੁਣਦਾ, ਕੋਈ ਗੱਲ ਨਹੀਂ ਸੁਣਦਾ ਜੀ, ਮਹਾਰਾਜ
ਦੇਖ ਕੇ ਆਇਆ ਬਸ।
ਕਹਿੰਦੇ ਲੋਕ ਤਕ ਤਕਲੀਫ 'ਚ ਨੇ, ਪਰੇਸ਼ਾਨ ਨੇ।
ਵੋਟਾਂ ਵੇਲੇ ਹੀ ਆ।
ਆਹ ਦੇਖੋ ਤਾਂ ਛੋਟੀ ਜੀ ਨਦੀ ਬਣੀ ਹੋਈ ਹੈ, ਨਹਿਰ ਬਣੀ ਹੋਈ ਹੈ,
ਆਜੋ।
ਗਲੀ 'ਚ ਛੋਟੀ ਜੀ ਨਹਿਰ ਬਣੀ ਹੋਈ ਹੈ। ਇੱਥੇ ਕਿਸ਼ਤੀ ਲਿਆ ਦਿਓ ਲੀਡਰ ਜੇ। ਅੱਛਾ, ਵੋਟਾਂ ਹੁੰਦੀਆਂ ਫਿਰ ਕਿਸ਼ਤੀ 'ਚ ਆ ਵੀ ਜਾਣਾ ਸੀ।
ਹਾਂਜੀ ਹਾਂਜੀ,
ਤੇ ਗਲੀ ਗਲੀ ਘੁੰਮਦੇ ਆ, ਜਦੋਂ ਵੋਟਾਂ ਆਉਂਦੀਆਂ ਗਲੀ ਗਲੀ ਘੁੰਮਦੇ ਆ ਜੀ, ਕੁੰਡੇ ਖੜਕਾਉਂਦੇ ਆ, ਵੋਟਾਂ ਪਾ ਦਿਓ ਸਾਨੂੰ, ਵੋਟਾਂ ਪਾ ਦਿਓ।
ਹੂੰ
ਪਾ ਦਿਓ।
ਹੈ ਜਦੋਂ ਹੁਣ ਪਾਣੀ ਖੜਾ, ਐਨੇ ਸਾਰੇ ਜਾਂਦੇ ਆ, ਹੁਣ ਪਾਣੀ ਨਹੀਂ ਹੁਣ ਆ।
ਮੈਨੂੰ ਇੱਕ ਗੱਲ ਲੱਗਦੀ ਵੈਸੇ ਸਾਬੀ, ਜੇ ਜਿਮਨੀ ਚੋਣ ਜਲੰਧਰ ਦੀ ਜਗ੍ਹਾ ਨਵੇਂ ਸ਼ਹਿਰ 'ਚ ਹੁੰਦੀ, ਸੀਐਮ ਸਾਹਿਬ ਇੱਥੇ ਆ ਕੇ ਰਹਿੰਦੇ, ਫੇਰ ਗਲੀਆਂ ਬਣ ਜਾਣੀਆਂ ਸੀ। ਮਤਲਬ ਜਿਮਨੀ ਚੋਣ ਨਵਾਂ ਸ਼ਹਿਰ ਵੀ ਕਰਾ ਦਈਏ, ਹੈਂ, ਸੀਐਮ ਸਾਹਿਬ ਦੇ ਇੱਥੇ ਡੇਰੇ ਲੱਗ ਜਾਣ।
ਕਰਾਣੀ ਚਾਹੀਦੀ ਜੀ, ਬਿਲਕੁਲ ਸਹੀ ਗੱਲ ਹੈ। ਤਾਂ ਹੀ ਗਲੀਆਂ ਗਲੀ 'ਚ ਘੁੰਮੂਗੇ ਇਹਨਾਂ ਦਾ ਪਤਾ ਲੱਗੂਗਾ ਜੀ।
ਆਓ ਬਾਈ ਜੀ,
ਹਾਂ, ਗਲੀ ਗਲੀ ਤਾਂ ਹੀ ਘੁੰਮੂਗੇ।
ਮਾੜੀ ਜਿਹੀ ਬੋਲ
ਜੀ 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 ਜੀ।
ਚਲੋ ਆਓ ਆਓ ਸਰ ਆਓ।
ਇੱਧਰ
ਆ ਘਰ ਦੇ ਬਿਲਕੁਲ ਨਾਲ ਨਾਲੀ ਸਾਹਮਣੇ ਆ।
ਪੀਵੀ ਬੱਤੀ ਵਾਲਾ ਸੱਦਿਆ ਗੱਲ।
ਆਹ ਸਾਡੇ ਵੀ ਭਾਈ ਦੇਖੋ ਇੱਧਰ ਨੀਹਾਂ 'ਚੋਂ ਪਾਣੀ ਪੈਂਦਾ, ਕੰਧ ਵੀ ਡਿੱਗ ਸਕਦੀ ਕਿਸੇ ਟਾਈਮ।
ਹੂੰ ਬੋਲੋ। ਹੂੰ
ਇਹਨਾਂ ਦਾ ਹੱਲ ਕਰੋ, ਸਾਰਿਆਂ ਨੂੰ ਔਖੀ ਹੁੰਦੀ ਲੰਘਣ ਨੂੰ।
ਹੂੰ ਆ ਜਾਓ, ਆ ਜਾਓ ਭਾਜੀ, ਆ ਜਾਓ, ਮਾੜਾ ਦਿਖਾ ਦਈਏ ਕਿੰਨਾ ਕੁ ਡੂੰਘਾ ਆ। ਸਾਰੇ ਹੀ ਇਹ ਕਹਿੰਦੇ ਨਾਲੀ ਇੱਕ ਮਹੀਨੇ ਤੋਂ ਭਰੀ ਹੋਈ ਹੈ। ਤਾਂ ਆ ਤੁਸੀਂ ਹਾਲਾਤ ਦੇਖ ਲਓ, ਇੱਥੋਂ ਜਦੋਂ ਸਵੇਰੇ ਬੱਚੇ ਸਕੂਲ ਵੱਲ ਨੂੰ ਜਾਂਦੇ ਹੋਣਗੇ ਕੋਈ ਰੱਬ ਨਾ ਕਰੇ ਐਮਰਜੈਂਸੀ ਪੈ ਗਈ, ਰਾਸ਼ਨ ਇੱਥੋਂ ਘਰ ਨੂੰ ਲੈ ਕੇ ਜਾਂਦੇ ਹੋਣਗੇ ਤਾਂ ਬਹੁਤ ਦਿੱਕਤ ਵਾਲਾ ਸਮਾਂ ਇਹਨਾਂ ਲਈ। ਹਾਂਜੀ।
ਇਹ ਤਾਂ ਰੋਜ਼ ਦਾ ਹਾਲ ਹੈ ਜੀ, ਅਸੀਂ ਇੱਥੇ ਰੋਜ਼ ਹੀ ਲੰਘੀਦਾ।
ਹੂੰ
ਇੱਦਾਂ ਦੇਖ ਲਓ, ਛੱਪੜ ਭਰਿਆ ਆ, ਹੁਣ ਤੁਸੀਂ ਦੇਖ ਲਓ।
ਹੂੰ ਛੱਪੜ ਬਣਿਆ ਹੈ। ਠੀਕ ਹੈ, ਤਾਂ ਠੀਕ ਹੈ ਨਾ, ਸਾਰਿਆਂ ਦੀ ਤਕਲੀਫ ਤੁਸੀਂ ਸੁਣ ਲਈ, ਆਓ ਚਲੀਏ, ਜ਼ਿਆਦਾ ਸਮਾਂ ਰਹੇ ਅਸੀਂ ਵੀ। ਉਹ ਬੋਲਣਾ ਨਹੀਂ ਚਾਹੁੰਦੇ ਮੈਨੂੰ ਲੱਗਦਾ।
ਠੀਕ ਠਾਕ ਜੀ।
ਆਪਾਂ ਪਹਿਲਾਂ ਕਿੱਥੇ ਮਿਲੇ ਆ?
ਦੇਖੋ ਜੀ, ਪਹਿਲਾਂ ਆਪਾਂ ਜਦੋਂ ਪਰਸ ਚੋਰੀ ਹੋਇਆ ਸੀਗਾ।
ਉਹ ਜਦੋਂ ਪਰਸ ਪਰਸ ਲੱਭਿਆ ਸੀ ਜੀ।
ਹਾਂਜੀ। ਪਹਿਲਾਂ ਤਾਂ ਮੈਂ ਪੀ ਬੀ ਬੱਤੀ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇੱਕ ਮਿੰਟ, ਬੱਚੇ ਦੇ ਪਹਿਲਾਂ ਚੱਪਲ ਪਵਾਓ ਜੀ।
ਸ਼ਹਿਰ ਦੀ
ਆਹ ਦੇਖੋ, ਬੱਚੇ ਬਿਨਾਂ ਚੱਪਲ ਤੋਂ ਘਰ ਤੋਂ ਬਾਹਰ ਨਹੀਂ ਆ ਸਕਦੇ। ਹੂੰ
ਸ਼ਹਿਰ ਦੀ ਹਰੇਕ ਸਮੱਸਿਆ ਨੂੰ ਲੈ ਕੇ ਪਹਿਲ ਦੇ ਆਧਾਰ 'ਤੇ ਪਹੁੰਚਦੇ ਆ, ਠੀਕ ਆ, ਅਤੇ ਪ੍ਰੋਬਲਮ ਦਾ ਹੱਲ ਵੀ ਹੁੰਦਾ।
ਜੀ ਜੀ
ਪਰ ਸਰ ਇਸ ਵਾਰ ਅਸੀਂ ਇੰਨੇ ਦਿੱਕਤ ਦੇ ਵਿੱਚ ਹੈਗੇ ਹਾਂ, ਆਹ ਦੇਖ ਲਓ ਕਿੰਨਾ ਮੱਖੀ ਮੱਛਰ, ਖੁਦ ਬਿਮਾਰੀਆਂ ਇੰਨੀਆਂ ਫੈਲ ਰਹੀਆਂ, ਠੀਕ ਆ।
ਹੂੰ ਅੱਛਾ, ਮੇਰਾ ਵੈਸੇ ਇੱਕ ਸਵਾਲ ਹੈ, ਜੇ ਐਦਾਂ ਪਾਣੀ ਕਿਸੇ ਐਮਸੀ ਦੇ, ਕਿਸੇ ਵਿਧਾਇਕ ਦੇ, ਕਿਸੇ ਲੀਡਰ ਦੇ ਘਰ ਦੇ ਬਾਹਰ ਹੁੰਦਾ ਤਾਂ ਇੰਨਾ ਸਮਾਂ ਲੱਗਦਾ?
ਦੇਖੋ, ਇਹ ਤਾਂ ਹੁਣ ਉਹੀ ਜਾਣੂਗੇ ਸਰ, ਚਾਹੇ ਐਮ ਸੀ ਆ ਚਾਹੇ ਐਮ ਐਲ ਏ ਆ, ਪਰ ਆਮ ਜਨਤਾ ਦੇਖੋ ਕਿੰਨੀ ਪਰੇਸ਼ਾਨ ਹੋ ਰਹੀ ਹੈ ਅਤੇ ਬਜ਼ੁਰਗਾਂ ਵਾਸਤੇ ਖਾਸ ਕਰਕੇ ਕਿੰਨੀ ਜ਼ਿਆਦਾ ਸਮੱਸਿਆ ਆ ਰਹੀ ਹੈ। ਤੁਹਾਡੇ ਭਾਵੇਂ ਪਾਣੀ ਦੇ ਵਿੱਚ ਆਹ ਬੱਚੇ ਦੇਖੋ ਕਿੱਦਾਂ ਦੀਵਾਰ ਦੇ ਨਾਲ ਨਾਲ ਲਾ ਕੇ ਲੰਘ ਰਹੇ ਆ, ਠੀਕ ਆ, ਕਿੰਨੀ ਦਿੱਕਤ ਆ ਰਹੀ ਹੈ, ਠੀਕ ਆ।
ਸਾਰਿਆਂ ਵਾਸਤੇ। ਉਹ ਸਾਹਮਣੇ ਮਾਤਾ ਜੀ ਨੇ ਦਿਖਾ ਵੀ ਦਿੱਤਾ, ਉਹ ਕਹਿੰਦੇ ਬਜ਼ੁਰਗਾਂ ਵਾਸਤੇ ਕਿੰਨੀ ਦਿੱਕਤ, ਦਿਖਾਓ।
ਇਹਦਾ ਮਤਲਬ ਇਹ ਹੈ ਕਿ ਸਾਡੇ ਸ਼ਹਿਰ ਦਾ ਸਿਸਟਮ ਫੇਲ ਆ। ਇੱਕ ਰੇਲਵੇ ਰੋਡ ਅਤੇ ਇੱਕ ਆਹ Ibrahim basti ਮੁਹੱਲਾ ਖਾਸ ਕਰਕੇ ਅਸੀਂ ਕਾਫੀ ਟਾਈਮ ਤੋਂ ਗੰਦਾ।
ਹੂੰ ਹੂੰ ਅਸੀਂ ਦੋ ਕੁ ਸਾਲ ਪਹਿਲਾਂ ਵੀ ਆਏ ਸੀਗੇ, ਉਸ ਤੋਂ ਬਾਅਦ ਹੋ ਗਿਆ ਸੀ ਇਲਾਜ, ਹੋ ਗਿਆ ਸੀਗਾ, ਹੋ ਗਿਆ ਸੀ।
ਹਾਂਜੀ, ਉਦੋਂ ਸੋਲੂਸ਼ਨ ਤਾਂ ਹੋ ਗਿਆ ਸੀਗਾ, ਠੀਕ ਆ, ਹਾਂਜੀ।
ਹੂੰ ਹੁਣ ਫੇਰ ਬਿਮਾਰ ਹੋ ਗਿਆ ਸਿਸਟਮ।
ਅਤੇ ਬਾਕੀ ਤੁਸੀਂ ਇਹਦਾ ਸੋਲੂਸ਼ਨ ਕਰਾਓ ਜਿੰਨੀ ਜਲਦੀ ਹੋ ਸਕਦਾ ਤਾਂ ਤੁਸੀਂ।
ਕੋਈ ਡਾਕਟਰ ਕਮਲ ਉਹਨਾਂ ਨਾਲ ਗੱਲ ਕਰਦੇ ਆ।
ਹਾਂਜੀ, ਤੁਸੀਂ ਐਮ ਸੀ ਸਾਹਿਬ ਨਾਲ ਗੱਲ ਕਰੋ, ਠੀਕ ਆ।
ਇਹ ਵੀਡੀਓ ਅਸੀਂ ਪਾ ਦੇਣੀ ਆ, ਤੁਸੀਂ ਵੀ ਸਾਰੇ ਜਾਣੇ ਵੀਡੀਓ ਨੂੰ ਫਿਰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਤਾਂ ਫਿਰ ਆਪੇ ਹੀ ਸ਼ਹਿਰ 'ਚ ਪਤਾ ਲੱਗਦਾ ਕਿ ਆਹ ਹਾਲਾਤ ਨੇ, ਨਰਕ ਵਰਗੀ ਸਥਿਤੀ ਬਣੀ ਹੋਈ ਹੈ, ਨਰਕ ਭਰਿਆ ਜੀਵਨ ਜੀਣ ਤੇ ਮਜਬੂਰ ਨੇ ਲੋਕ ਇੱਥੇ ਦੇ।
ਗਰਮੀ ਦਾ ਮੌਸਮ ਆ ਅਤੇ ਵੈਸੇ ਹੀ ਬਿਮਾਰੀਆਂ ਬਹੁਤ ਫੈਲ ਰਹੀਆਂ, ਠੀਕ ਆ।
ਹੂੰ ਦੇਖੋ ਮੌਨਸੂਨ
ਆਹੀ ਨਹੀਂ ਹੈਗੀ, ਉਹ ਤੋਂ ਅੱਗੇ ਵੀ ਗਲੀ ਆ।
ਕਿੱਦਾਂ ਜਾਵਾਂਗੇ ਜੀ ਜੇ ਤੈਰਨਾ ਪੈ ਗਿਆ ਸਾਨੂੰ? ਹੁਣ ਤੁਸੀਂ ਸਾਨੂੰ ਬਿਮਾਰ ਕਰਕੇ ਭੇਜਣਾ, ਅਸੀਂ ਅਸੀਂ ਸ਼ਹਿਰ ਦੇ ਹੋਰ ਮਸਲੇ ਵੀ ਚੱਕ ਲਈਏ।
ਆ ਨਹੀਂ ਨਹੀਂ ਜ਼ਰੂਰੀ ਸਾਹਿਬ, ਚਲੋ ਆਏ, ਆ ਜਾਓ ਆ ਜਾਓ ਆ ਜਾਓ।
ਨਹੀਂ, ਹਮਦਰਦੀ ਹੈ ਵੀਰੇ, ਹਮਦਰਦੀ ਹੈ ਵੀਰੇ ਤੁਹਾਡੇ ਨਾਲ, ਪਰ ਕੀ ਕਰੀਏ, ਜ਼ਿਆਦਾ ਅੱਗੇ ਜਾਵਾਂਗੇ ਫਿਰ ਇੱਥੇ ਜੋਗੇ ਰਹਿ ਜਾਂਗੇ।
ਪੱਕਾ ਸੋਲੂਸ਼ਨ ਨਹੀਂ ਹੁੰਦਾ ਕੋਈ ਭਾਜੀ।
ਹੂੰ
ਇਹ ਗਿਆਰਾਂ ਮਹੀਨੇ ਇੱਦਾਂ ਹੀ ਰਹਿੰਦਾ ਹੈ, ਇੱਕ ਮਹੀਨੇ ਸਫਾਈ ਹੁੰਦੀ ਇੱਥੇ ਸਾਲ ਜਦੋਂ ਵੋਟਾਂ ਵੇਲੇ ਬੜੇ ਜੇ
ਵੋਟਾਂ ਵੇਲੇ। ਅੱਛਾ ਵਿਜੇ, ਇਹਨਾਂ ਨਵੀਂ ਗੱਲ ਦੱਸੀ ਆ, ਕਹਿੰਦੇ ਇਹ ਗਿਆਰਾਂ ਮਹੀਨੇ ਹੀ ਹਾਲਾਤ ਰਹਿੰਦੇ ਆ, ਵੋਟਾਂ ਵੇਲੇ ਸਫਾਈ ਹੁੰਦੀ ਆ।
ਇੱਕ ਮਹੀਨੇ ਸੁੱਕਦਾ ਜੀ। ਹਾਂ, ਉਹ ਵੀ ਸਰਦੀਆਂ ਨੂੰ ਜਦੋਂ ਪਾਣੀ ਬਹੁਤ ਘੱਟ ਵਰਤ ਹੁੰਦਾ ਉਦੋਂ ਹੀ ਹੁੰਦਾ ਸੁੱਕਾ।
ਹੂੰ
ਗਰਮੀਆਂ ਬਰਸਾਤਾਂ ਨੂੰ ਤਾਂ ਇੱਦਾਂ ਹੀ ਹਾਲ ਰਹਿੰਦਾ ਹੈ। ਅਤੇ ਸਮੱਸਿਆ ਗੇੜਾ ਸਫਾਈ ਵਾਲੇ ਵੀ ਆਉਂਦੇ ਆ, ਸਿਰਫ ਮਾੜਾ ਜਿਹਾ ਚਲਾ ਕੇ ਚੱਲ ਜਾਂਦੇ ਆ, ਨਾਲੇ ਬੰਦ ਪੰਜ ਮਿੰਟਾਂ ਬਾਅਦ ਹੀ।
ਤੇ ਕਦੀ ਗੇੜਾ ਵੀ ਨਹੀਂ ਵੱਜਦਾ ਲੀਡ? ਆ ਦੇਖੋ, ਕੋਈ ਵੀ ਕੋਈ ਵੀ ਘਰ ਅਜਿਹਾ ਨਹੀਂ ਹੈ ਜਿਹਦੇ ਘਰ ਦੇ ਬਾਹਰ ਪਾਣੀ ਨਾ ਖੜਿਆ ਹੋਵੇ।
ਪ੍ਰੋਪਰ ਕੰਮ ਨਹੀਂ ਚੱਲਦਾ। ਹਾਂਜੀ ਹਾਂਜੀ। ਪਰ ਗਟਰ ਦਾ ਪਾਣੀ ਟੂਟੀਆਂ ਵੀ ਬਹੁਤ ਘੱਟ ਚਲਾਈ ਦੀਆਂ, ਨਾਲੇ ਬੰਦ ਰੱਖੀ ਦੀਆਂ।
ਗਟਰ ਦਾ ਪਾਣੀ ਹਰੇਕ ਘਰ ਦੇ ਬਾਹਰ ਖੜਾ ਹੋਇਆ। ਅੱਛਾ, ਕਾਰਨ ਕੀ ਮੰਨਦੇ ਉਹਦਾ?
ਪੈਪ ਬਹੁਤ ਛੋਟੇ ਭਾਜੀ ਪਏ ਹੋਏ ਆ। ਮੈਂ ਖੁਦ ਪਲੰਬਰ ਦਾ ਕੰਮ ਕਰਦਾ, ਇੱਥੇ ਛੋਟੇ ਛੋਟੇ ਪੈਪ ਪਏ ਹੋਏ ਆ।
ਹਾਂਜੀ, ਪਲੰਬਰ ਦਾ ਕੰਮ।
ਮਹੱਲਾ ਵੱਡਾ ਆ, ਸੀਵਰੇਜ ਲੋਕੀ ਚਲੋ ਕੂੜਾ ਕਾੜਾ ਵੀ ਆਉਂਦਾ, ਹੁਣ ਤਾਂ ਨਾਲੀ ਵੀ ਨਹੀਂ ਕੋਈ ਹੈਗੀ, ਸਫਾਈ ਵੀ ਰੱਖੀ ਦੀ।
ਹੂੰ ਇਹ ਇਦਾਂ ਤਾਂ ਨਹੀਂ ਕਿ ਪਲਾਸਟਿਕ ਵੀ ਹੋਊਗੀ ਇਹਦੇ ਅੰਦਰ?
ਪਲਾਸਟਿਕ ਵੀ ਆਉਂਦੀ, ਹਾਂਜੀ, ਜੇ ਹੁਣ ਗਟਰ ਬੰਦ ਹੋਇਆ ਚੱਕ ਦੇ ਕੇ ਫਿਰ ਲਿਫਾਫੇ ਲਫੂਫੇ ਬਹਿ ਕੇ ਹੀ ਆਉਂਦੇ ਸਾਰੇ ਜੀ।
ਆਹ ਦੇਖੋ, ਪਲਾਸਟਿਕ ਲਫਾਫੇ ਪਿਆ। ਅੱਛਾ ਮਾਤਾ ਜੀ, ਇੱਕ ਤਾਂ ਸਾਨੂੰ ਪਤਾ ਪਾਣੀ ਉੱਤੇ ਤੁਸੀਂ ਨੰਗੇ ਪੈਰੀ ਘੁੰਮੀ ਜਾਂਦੇ ਆ ਨਾ, ਇਹ ਬ- ਬਿਮਾਰੀਆਂ ਨੂੰ ਆਹ ਤਾਂ ਸੱਦਾ ਹੈਗਾ ਹੀ ਆ, ਆਪਾਂ ਵੀ ਥੋੜੇ ਪ੍ਰੀਕਾਸ਼ਨਸ ਲਈ।
ਬੱਚਾ ਵਾ ਉਹ ਨੱਠਿਆ ਆ, ਹੁਣ ਕੀ ਕਰੀਏ ਵੇ, ਬੱਚੇ ਤੇ ਮਗਰ ਆਉਣਾ ਹੀ ਪੈਂਦਾ ਆ।
ਇਹ ਭਾਜੀ ਪੈਪ ਬ- ਛੋਟੇ ਪੈਪ ਉਹ ਆ, ਇਹਦਾ ਹੱਲ ਗਲੀ ਇੱਕ ਫੁੱਟ
ਉਧਰ ਨਹੀਂ ਹੋ ਗਈ ਗੱਲ ਕਰ।
ਸੋਲਿਊਸ਼ਨ ਕੀ ਹੈ ਇਹਦਾ?
ਸੋਲਿਊਸ਼ਨ ਭਾਜੀ ਇੱਕ ਇਹ ਨਹੀਂ, ਇੱਕ ਫੁੱਟ ਗਲੀ ਉੱਚੀ ਲੈਵਲ ਚੱਕਿਆ ਵੀ ਇਹਦਾ ਫਰਸ਼ ਦਾ, ਤੇ ਉਹੀ ਪਹਿਲਾਂ ਵਾਂਗੂ ਹੀ ਆ, ਜਿੱਦਾਂ ਪਹਿਲਾਂ ਵੀ ਇੱਕ ਇੱਕ ਫੁੱਟ ਪਾਣੀ ਘਟਦਾ ਸੀਗਾ ਹੁਣ ਵੀ।
ਹੂੰ ਨਹੀਂ, ਉਹ ਤੁਸੀਂ ਪਲੰਬਰ ਹੋ, ਹੁਣ ਕੀ ਸੋਲਿਊਸ਼ਨ ਇਹਦਾ ਹੋ ਸਕਦਾ?
ਸੋਲਿਊਸ਼ਨ ਭਾਜੀ ਪੈਪ ਹੀ ਸਾਰੇ ਛੋਟੇ ਆ, ਇੱਕ ਸਿਰੇ ਤੋਂ ਲੈ ਕੇ ਸਾਰੇ ਗਟਰ ਸਾਫ਼ ਹੋਣੇ ਵਾਲੇ ਆ, ਇੱਕ ਸਿਰੇ ਤੋਂ ਲੈ ਕੇ ਇੱਕ ਇੱਕ ਚਲਾ ਜਾਂਦੇ ਆ, ਬਾਕੀ ਸਾਰੇ ਬੰਦ ਹੁੰਦੇ ਆ, ਉਹਦਾ ਪਾਣੀ ਉੱਧਰ।
ਹੂੰ ਜਦੋਂ ਰੌਲਾ ਪਾਉਂਦੇ ਇੱਕ ਤਾਂ ਚਲਾ ਜਾਂਦੇ ਆ।
ਹਾਂਜੀ ਹਾਂਜੀ, ਪਹਿਲਾਂ ਇੱਥੇ ਨਹੀਂ ਖੜਦਾ ਸੀ, ਪਹਿਲਾਂ ਉੱਧਰ ਹੀ ਨਿਕਲਦਾ ਹੁੰਦਾ ਸੀਗਾ।
ਹੂੰ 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 ਹੂੰ
ਤੇ ਉਹ ਜਿਹੜੀ ਤੁਸੀਂ ਗਲੀ ਦੇਖ ਕੇ ਆਏ ਆ, ਉਹ ਤਾਂ ਹਮੇਸ਼ਾ ਹੀ ਬਲੋਕ ਰਹਿੰਦੀ ਆ, ਉਹ ਰਹਿੰਦੀ ਹਾਂਜੀ ਬਾਰਾਂ ਮਹੀਨੇ, ਬਾਰਾਂ ਸਾਲ ਜੀ ਬੰਦਾ ਹੀ ਹੁੰਦਾ ਆ ਬਈ।
ਹੂੰ ਉਹ ਤਾਂ ਬਾਰਾਂ ਮਹੀਨੇ ਰਹਿੰਦੀ ਆ, ਗਿਆਰਾਂ ਮਹੀਨੇ ਨਹੀਂ, ਬਾਰਾਂ। ਚਲੋ ਤਿੰਨ ਸੌ ਪੈਂਹਠ ਦੇ ਨਹੀਂ
ਹਾਂਜੀ ਹਾਂਜੀ, ਕਦੇ ਹੋਊਗੀ ਸਾਫ਼ ਕਦੇ।
ਜੀ। ਚਲੋ ਚਲੋ, ਹੁਣ ਇਹਨਾਂ ਸਾਰਿਆਂ ਦੀ ਜਿਹੜੀ ਅਪੀਲ ਹੈ, ਠੰਡਾ ਨਹੀਂ ਪੀਉਣਾ।
ਚੱਲ ਦੱਸ ਦੇ ਤੂੰ ਵੀ ਹੁਣ। ਉਹ ਨਾ ਘਰੇ ਅੰਦਰ ਹੀ ਅੰਦਰ ਪੱਖਾ ਲੱਗਾ।
ਉਹ ਇਹ ਭਾਜੀ ਹੁਣਾਂ ਨੇ ਘੱਟੋ ਦੇਖੋ ਜੀ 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 ਜੀ
ਰਹਿੰਦੇ ਆ, ਉਹਨਾਂ ਦੇ ਸੱਟ ਵੀ ਲੱਗੀ ਸੀ, ਡਿੱਗ ਪਏ ਸੀ ਪਾਣੀ 'ਚ ਆਂਟੀ ਹੁਣੀ, ਉਹ ਪਾਣੀ ਡਿੱਗ ਪਏ, ਉਹਨਾਂ ਦੇ ਸਰ ਵੀ ਪਾਟ ਗਿਆ
ਉਹ ਪਾਣੀ ਚ ਡਿੱਗੇ ਸੀ।
ਜੀ ਜੇ ਆਪ ਭਾਜੀ ਹੁਣਾਂ ਦੀ ਗੱਲ ਕਰੀਏ, ਦੇਖੋ ਬਹੁਤ ਚਿੰਤਤ ਨੇ, ਮੁਹੱਲੇ ਲਈ ਇਹਨਾਂ ਨੇ ਉਪਰਾਲਾ ਕੀਤਾ।
ਸੀ।
ਬਿਮਾਰ ਬਹੁਤ ਹੋਏ ਵਾ, ਬਿਮਾਰ ਬਹੁਤ ਹੋਏ, ਬੁੜੀ ਇੱਕ ਬਿਮਾਰ ਹੋਈ ਆ।
ਦੇਖੋ, ਚਿੰਤਾ ਦਾ ਵਿਸ਼ਾ ਵੀ ਹੈ ਭਾਜੀ, ਚਿੰਤਾ ਦਾ ਵਿਸ਼ਾ ਵੀ ਹੈ, ਤੇ ਇਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ।
ਹਾਂਜੀ, ਮੈਂ ਬਹੁਤ, ਹਾਂਜੀ, ਅੱਜ ਠੰਡਾ ਪੀ ਲਓ। ਇੱਕ ਮਿੰਟ।
ਘੱਟੋ ਘੱਟ ਵੀ ਸਾਨੂੰ ਤੀਹ ਪਲੱਸ ਕਾਲਸ ਇਹਨਾਂ ਨੇ ਕੀਤੀਆਂ ਹੋਣੇ ਕਿ ਆਓ ਇਹ ਹਾਲਾਤ ਦਿਖਾਓ, ਕਿ ਸ਼ਾਇਦ ਜਿਹੜੇ ਸ਼ਾਇਦ ਜਿਹੜੇ ਲੀਡਰ ਆ,
ਇਹ ਵੋਟਾਂ ਵੇਲੇ ਆ ਜਾਂਦੇ ਆ, ਇਹ ਨਹੀਂ ਮਹੀਨਾ ਮਹੀਨਾ, ਦੋ ਦੋ ਤਿੰਨ ਤਿੰਨ ਮਹੀਨੇ ਵੜਦੇ ਹੀ ਨਹੀਂ, ਸਾਲ ਸਾਲ ਵੜਦੇ ਹੀ ਨਹੀਂ।
ਜਿਹੜਾ ਪ੍ਰਸ਼ਾਸਨ ਹੈ, ਕੁੰਭਕਰਨ ਦੀ ਨੀਂਦ ਸੁੱਤਾ ਸ਼ਾਇਦ ਜਾਗ ਜਾਵੇ।
ਤੇ ਆਪਣੇ ਉੱਤੇ ਕਰੀ ਜਾਂਦੇ ਆ,
ਪੰਜ ਸਾਲ ਹੀ ਨਹੀਂ ਵੜਦੇ ਫਿਰ, ਪੰਜ ਸਾਲ ਹੀ ਕੋਈ ਜਾਂਦਾ ਫਿਰ, ਹਰ ਕੋਈ ਆਪਣੇ
ਪੰਜ ਪੰਜ ਸਾਲ ਆਉਂਦੇ ਨਹੀਂ।
ਚਲੋ,
ਚੱਲ ਬੋਲ।
ਪੈਰ ਗਿੱਲੇ ਕਰਕੇ ਅੰਦਰ ਹੀ।
ਤੇ ਭਾਜੀ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਹੈ, ਇਹਨਾਂ ਦੀ ਆਵਾਜ਼ ਜਿਹੜੀ ਤੁਹਾਡੇ ਤੱਕ ਪਹੁੰਚਾਈ ਹੈ, ਔਰ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਲੀਡਰਾਂ ਨੂੰ ਆਪਣੇ ਵੱਲੋਂ ਸੁਜੈਸ਼ਨ ਦਿਓ, ਬੇਨਤੀ ਕਰੋ ਤਾਂ ਜੋ ਇਹਨਾਂ ਦਾ ਹੱਲ ਹੋਵੇ। ਸੱਚੀ ਜੀਣਾ ਦੁਰਲਭ ਹੈ, ਬਦ ਨਾਲੋਂ ਬੱਤਰ ਇਹਨਾਂ ਦੇ ਹਾਲਾਤ ਹੋਏ ਹੋਏ ਆ। ਸੱਚੀ ਗੱਲ ਕਹਾਂ ਤਾਂ ਅਸੀਂ ਐਦਾਂ ਦੀ ਜਗ੍ਹਾ ਤੇ ਨਹੀਂ ਰਹਿ ਸਕਦੇ, ਇਹ ਧੰਦੇ ਜਿਹੜੇ ਰਹਿ ਰਹੇ ਆ।
ਆ ਬੁੜੀ ਬਿਮਾਰ ਹੋਈ ਹੋਈ ਆ ਹਸਪੀਟਲ ਆ।
ਭਾਜੀ ਸੀਜ਼ਨ 'ਚ ਨਾ ਮੰਡੀ ਉਹ ਬਹੁਤ ਕਚਰਾ ਇੱਧਰ ਆਉਂਦਾ ਆ, ਮੰਡੀ ਦਾ ਕੂੜਾ ਵੀ ਆਉਂਦਾ, ਸੁਸਰੀ ਸਾਰੀ ਰਾਤ ਸੋ ਨਹੀਂ ਸਕਦਾ ਬੰਦਾ।
ਹੂੰ ਦੇਖੋ, ਬਿਮਾਰੀ ਬਿਮਾਰੀ ਪਨਪਦੀ ਇੱਥੋਂ, ਖਤਰਾ ਹੈ, ਖਤਰਾ ਹੈ ਜੀ, ਬੇਹੱਦ ਖਤਰਾ ਹੈ।
ਹਾਂ, ਮੰਡੀ ਦਾ ਵੀ ਕਚਰਾ ਸਾਰਾ ਇੱਧਰ ਹੀ ਆਉਂਦਾ। ਹਾਂਜੀ,
ਖਤਰੇ 'ਚ ਰਹਿ ਰਹੇ ਆ, ਮੱਛਰ ਹੋਰ ਪਤਾ ਨਹੀਂ ਕੀੜੇ ਮਕੌੜੇ ਕਿੰਨੇ ਇੱਥੋਂ ਪਨਪਦੇ ਆ, ਔਰ ਹਰੇਕ ਘਰ ਦੇ ਬਾਹਰ ਪਾਣੀ ਇਕੱਠਾ ਹੋਇਆ ਤਾਂ ਸਾਰਿਆਂ ਲਈ ਖਤਰਾ ਹੈ।
ਬਹੁਤ ਕੀੜੇ ਮਕੌੜੇ ਆ।
ਉਮੀਦ ਕਰਦੇ ਆ ਪ੍ਰਸ਼ਾਸਨ ਜਾਗੇਗਾ, ਕੁੰਭਕਰਨ ਦੀ ਨੀਂਦ ਤੋਂ ਉੱਠੇਗਾ ਔਰ ਇਹਨਾਂ ਦੇ ਜਿਹੜਾ ਇਹ ਪਾਣੀ ਖੜਾ ਉਹਦਾ ਹੱਲ ਕੀਤਾ ਜਾਵੇਗਾ, ਉਮੀਦ ਕਰਦੇ ਆ। ਬਣੇ ਰਹਿਣਾ ਵੀ nawanshahr ਛੋਟੀ ਦਿਨੇਸ਼ ਕੈਮਰਾ ਪਰਸਨ ਨੂੰ ਜ਼ਿਆਦਾ ਬੋਲ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰੱਖੇ।